ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਹੋ ਗਈ ਤਰੀਕ ਤੀਹ। ਪਿਛਲੇ ਵਲੌਗਾਂ ਵਿੱਚ ਤੁਸੀਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨਗਰ ਕੀਰਤਨ ਦੇ ਦਰਸ਼ਨ ਕੀਤੇ ਸੀ ਤੇ ਅੱਜ ਆਪਣੇ ਰਿਸ਼ਤੇਦਾਰੀ 'ਚ ਆਪਾਂ ਚੱਲੇ ਹਾਂ, ਇੱਕ ਭੋਗ ਆ ਉੱਥੇ, ਤੇ ਆਪਣੇ ਮਾਮੇ ਤੇ ਜਿਹੜੇ ਮਾਸੀਆਂ ਬਾਹਰੋਂ ਆਏ ਹੋਏ ਸੀਗੇ ਤੇ ਉਹਨਾਂ ਨੂੰ ਮਿਲਣ ਚੱਲੇ ਹਾਂ। ਅੱਜ ਮੌਸਮ ਵੀ ਥੋੜ੍ਹਾ ਮੀਂਹ ਵਾਲਾ ਹੋ ਗਿਆ ਤੇ ਜਵਾਕ ਉਡਾਉਣ ਲੱਗੇ ਆ ਪਤੰਗ। ਹੁਣ ਆਪਾਂ ਚੱਲਦੇ ਹਾਂ। ਲੋ ਜੀ, ਆਪਾਂ ਪਹੁੰਚ ਗਏ ਹਾਂ ਜੀ। ਇਸ ਟਾਈਮ ਮੈਂ ਇੱਧਰ ਖੇਤਾਂ 'ਚ ਖੜ੍ਹਾ ਅਤੇ ਇੱਧਰਲੇ ਪਿੰਡਾਂ ਦਾ ਮਾਹੌਲ ਜਿਹੜਾ ਮੈਨੂੰ ਬਹੁਤ ਵਧੀਆ ਲੱਗਦਾ। ਪਹਿਲਾਂ ਆਪਾਂ ਚਾਹ ਪਾਣੀ ਛਕ ਲਈਏ ਅਤੇ ਮੱਥਾ ਟੇਕ ਆਈਏ, ਫਿਰ ਆਪਾਂ ਇੱਧਰਲੇ ਮਾਹੌਲ ਦੀ ਗੱਲਬਾਤ ਕਰਦੇ ਹਾਂ ਆਪਾਂ। ਲੋ ਜੀ, ਆਪਾਂ ਮੱਥਾ ਟੇਕ ਕੇ ਤੇ ਹੁਣ ਆਪਣੇ ਨਾਲ ਆਪਣੇ ਭਰਾ ਵੀ ਕੁੱਤੇ ਨੂੰ ਘੁਮਾਉਂਦੇ ਹੋਏ। ਇਹ ਬਾਈ ਸਾਡਾ ਆਇਆ ਵਾ ਛੋਟਾ ਅਮਰੀਕਾ ਤੋਂ। Say something in my vlog. Hey bro.
He is a very big YouTuber and
ਇਹ ਇਹ ਸ਼ਾਈ ਗਾਈ ਹੈ ਥੋੜਾ ਜਿਹਾ, ਹਜੇ ਕੈਮਰੇ ਮੂਹਰੇ ਨਹੀਂ ਬੋਲਦਾ ਤੇ ਕੋਈ ਨਹੀਂ। ਚੇ ਹੁਣ ਆਪਾਂ ਚੱਲੇ ਆ ਉਹ ਸਾਹਮਣੇ ਲੋਕੇਸ਼ਨ ਤੇ ਫੋਟੋਆਂ ਖਿੱਚਣ ਤੇ ਆਜੋ ਬਾਈ, ਚਲੋ ਚੱਲੀਏ ਯਾਰ। ਆਹ ਹੀ ਨਹੀਂ ਕਰਨਾ, ਉਹ ਡਰਦਾ, ਕੁੱਤੇ ਤੋਂ ਡਰਦਾ, ਦੇਖ ਲੈ ਯਾਰ।
ਕੁੱਤਾ ਕੁੱਤੇ ਤੋਂ ਡਰਦਾ।
ਹਾਏ ਯਾਰ, ਲੈ ਕੇ ਕਹਿੰਦਾ ਕੁੱਤਾ ਕੁੱਤੇ ਤੋਂ ਡਰਦਾ, ਦੇਖ ਲੈ। ਚੱਲ ਕੋਈ ਨਹੀਂ, ਤੇ ਹੁਣ ਚੱਲਦੇ ਆ ਆਪਾਂ ਉੱਥੇ ਫੋਟੋਆਂ ਖਿੱਚਦੇ ਆ।
ਵੀਰੇ, ਮੇਰਾ ਥੋੜਾ ਸਰੀਰ ਔਖਾ ਹੈ ਬਾਕੀ।
ਤੇ ਜਿਹੜਾ ਇਹ ਮਾਹੌਲ ਹੈ
ਆਈਫੋਨ ਤੇ ਆ ਕਰ ਲੈ ਆਈਫੋਨ।
ਤੇ ਮੇਰੀ ਗੱਲ ਸੁਣ, ਤੈਨੂੰ ਇਹ ਮਾਹੌਲ ਵਧੀਆ ਲੱਗਦਾ? ਇਹ ਜਿਹੜਾ ਮਾਹੌਲ ਆਪਾਂ ਦੇਖ ਰਹੇ ਹਾਂ, ਦੇਖ ਕਿੰਨਾ ਸੋਹਣਾ ਗ੍ਰੀਨਰੀ, ਪਾਪੂਲਰ, ਰੀਲਾਂ ਰੂਲਾਂ ਸੋਹਣੀਆਂ ਬਣ ਜਾਣਗੀਆਂ ਨਾ ਇੰਸਟਾਗ੍ਰਾਮ ਦੀਆਂ,
ਬਹੁਤ ਵਧੀਆ ਮਾਹੌਲ ਹੈ ਬਹੁਤ। ਰੀਲ ਤਾਂ ਬਹੁਤ ਚੰਗੀ ਬਣ ਜਾਣੀ।
ਹਨਾ। ਤੇ ਹੁਣ ਆਪਾਂ ਚੱਲਦੇ ਹਾਂ, ਚਲੋ ਜੀ, ਤੇ ਖਿੱਚਦੇ ਹਾਂ ਫੋਟੋਆਂ ਫੋਟੋਆਂ।
ਲੋਕੇਸ਼ਨ ਤੇ ਬੜੀ ਸੋਹਣੀ ਲੋਕੇਸ਼ਨ ਹੈ ਤੇ ਰੀਲਾਂ ਆਪਾਂ ਬਣਾ ਲਈਆਂ। ਤੇ ਆਪਣੇ ਨਾਲ ਭਰਾ ਆਪਣਾ ਮਾਸੀ ਦਾ ਮੁੰਡਾ ਬਾਈ, ਇਹ ਆਪਣਾ ਹਰਮੋਲਕ ਸਿੰਘ ਮੋਲੀ, ਬਾਕੀ ਸਾਰੇ ਜਾਣਦੇ ਹੀ ਆ ਜਿਹੜੇ ਸਬਸਕ੍ਰਾਈਬਰ ਨੇ, ਹਜੇ ਆਪਣੇ ਫੈਮਿਲੀ ਮੈਂਬਰ ਨੇ। ਇਹ ਵੀ ਆਪਣੇ ਮਾਸੀ ਦਾ ਮੁੰਡਾ, ਇਹ ਬਖਤੌਰ ਸਿੰਘ। ਕਿੱਦਾਂ ਬਖਤੌਰ ਸਿੰਘ, ਕੁਝ ਕਹਿਣਾ ਚਾਹੋਗੇ ਸਾਡੇ ਬਲੌਗ ਵਾਲਿਆਂ ਨੂੰ?
ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਯਾਰ ਬਲੌਗ ਵਾਲਿਆਂ ਨੂੰ, ਤੂੰ ਵੀ ਬੁਲਾ ਦੇ ਬਾਈ ਸਤਿ ਸ਼੍ਰੀ ਅਕਾਲ ਯਾਰ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋ ਸਾਰੇ?
ਤੇ ਕੁਝ ਕਹਿਣਾ ਚਾਹੋਗੇ? ਹਾਂ ਹਾਂ ਠੀਕ।
ਹਾਂਜੀ, ਜ਼ਰੂਰ ਕਹਿਣਾ ਚਾਹਾਂਗੇ, ਦੇਖੋ ਇੱਧਰ ਵਿਊ ਦੇਖੋ ਜੀ, ਕਿੰਨਾ ਵਧੀਆ ਹੈ।
ਵਿਊ ਤਾਂ ਪੂਰਾ ਸਿਰਾ ਹੈ ਬਾਈ ਇੱਧਰ ਪਿੰਡਾਂ ਦਾ ਮਾਹੌਲ। ਅਸੀਂ ਚਮਕੌਰ ਸਾਹਿਬ ਕਿੰਨੀ ਅਸੀਂ ਚਮਕੌਰ ਸਾਹਿਬ ਕਿੰਨੀ ਆਏ ਹੋਏ ਸੀ।
ਪੂਰਾ ਵਧੀਆ।
ਇੱਧਰ ਜਿਹੜਾ ਪਿੰਡਾਂ ਦਾ ਮਾਹੌਲ ਹੈ ਬੜਾ ਵਧੀਆ ਹੈ ਤੇ ਬਾਕੀ ਇੱਧਰ ਲੋਕੇਸ਼ਨਾਂ ਵੀ ਬਹੁਤ ਵਧੀਆ, Pre wedding ਲਈ ਵਧੀਆ ਬਾਈ। ਇੱਧਰ ਹੀ ਕਰਾਵਾਂਗੇ ਆਪਾਂ ਪ੍ਰੀ ਵੈਡਿੰਗ।
ਹਾਂ ਬਿਲਕੁਲ ਬਿਲਕੁਲ ਜੀ, ਤੁਹਾਡੀ ਇੱਧਰ ਹੀ ਕਰਾਂਗੇ ਪ੍ਰੀ ਵੈਡਿੰਗ।
ਚਲੋ ਹੋਰ ਹੁਣ ਕੁਝ ਕਹਿਣਾ ਚਾਹੋਗੇ? ਦੱਸੋ, ਬੋਲੋ।
ਹੋਰ ਤਾਂ ਦੇਖੋ ਇਹੀ ਕਹਿਣਾ ਚਾਹਾਂਗੇ ਕਿ ਹੁਣ ਸ਼ਹੀਦੀ ਜੋੜ ਮੇਲੇ ਦੇ ਦਿਨ ਚੱਲਦੇ ਨੇ, ਵੱਧ ਤੋਂ ਵੱਧ ਜਿੰਨਾ ਮਹਾਰਾਜ ਦਾ ਸਿਮਰਨ ਕਰ ਸਕਦੇ ਹੋ ਉਨਾ ਕਰਿਆ ਕਰੋ। ਬਾਕੀ ਤਾਂ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਈ ਤੁਸੀਂ ਕੁਝ ਕਹਿਣਾ ਚਾਹੋਗੇ? ਯਾਰ ਇਹ ਤਾਂ ਬੜਾ ਸ਼ਰਮਾਂਦੇ ਬੜਾ ਯਾਰ
ਨਾ ਜੀ।
ਹੋਰ ਜੀ,
ਹੈਂ। ਚਲੋ ਕੋਈ ਨਹੀਂ, ਆਪਣੇ ਨਾਲ ਕੁੱਤਾ ਵੀ ਆਇਆ ਵਾ ਸੀ। ਆਪਾਂ ਰੀਲਾਂ ਤੁਸੀਂ ਬਾਕੀ ਜਿਹੜੇ ਆਪਣੇ ਨਾਲ ਇੰਸਟਾਗ੍ਰਾਮ ਤੇ ਐਡ ਨੇ ਉਹਨਾਂ ਨੇ ਦੇਖ ਹੀ ਲਈਆਂ। ਤੇ ਚਲੋ ਹੁਣ ਚੱਲਦੇ ਹਾਂ ਆਪਾਂ ਉੱਧਰ ਨੂੰ ਤੇ ਇੱਧਰ ਨੂੰ ਗੇੜਾ ਮਾਰ ਲਿਆ ਪੂਰਾ। ਲੋ ਜੀ, ਫੋਟੋਆਂ ਆਪਾਂ ਖਿੱਚ ਲਈਆਂ ਤੇ ਫੋਟੋਆਂ ਬਹੁਤ ਸੋਹਣੀਆਂ ਸੋਹਣੀਆਂ ਆਈਆਂ ਨਾ ਯਾਰ, ਬਹੁਤ ਸਿਰੇ ਫੋਟੋਆਂ ਆਈਆਂ ਬਈ।
ਬਹੁਤ ਘੈਂਟ, ਸਿਰਾ ਸਿਰਾ।
ਇਹੋ ਜਿਹੀ ਲੋਕੇਸ਼ਨ ਤੇ ਆ ਕੇ ਮਨ ਵੀ ਖੁਸ਼ ਹੋ ਜਾਂਦਾ। ਤੇ ਹੁਣ ਚੱਲਦੇ ਹਾਂ ਆਪਾਂ ਘਰੇ ਤੇ ਚਾਹ ਪਾਣੀ ਪੀਂਦੇ ਜਾ ਕੇ ਤੇ ਤੁਹਾਨੂੰ ਮਿਲਦੇ ਆ ਫਿਰ।
ਬਿਲਕੁਲ, ਓਕੇ ਬਾਏ।
ਸੇ ਬਾਏ। ਲੋ ਜੀ, ਰਿਸ਼ਤੇਦਾਰੀ ਜੋ ਆਪਾਂ ਆ ਗਏ ਸੀਗੇ ਤੇ ਹੁਣ ਆਏ ਆਪਾਂ ਗਿਆਨ ਪਗੜੀ ਸੈਂਟਰ। ਆਪਾਂ ਇੱਕ ਪਰਨਾ ਲੈ ਕੇ ਗਏ ਸੀਗੇ ਚਿੱਟੇ ਕਲਰ ਦਾ ਤੇ ਉਹਦੇ ਵਿੱਚ ਥੋੜੇ ਡੱਬ ਆ ਗਏ ਤੇ ਉਹ ਹੁਣ ਬਦਲਾਉਂਦੇ ਆ ਤੇ ਫਿਰ ਚੱਲਦੇ ਆ ਇੱਧਰ ਉੱਧਰ ਘੁੰਮਦੇ ਆ, ਦਿਖਾਉਂਦੇ ਆ ਤੁਹਾਨੂੰ। ਲੋ ਜੀ, ਆਪਾਂ ਪਰਨੇ ਫੜਾ ਕੇ ਆ ਗਏ ਆ ਸਪਰਿੰਗ ਰੋਲ ਖਾਣ। ਤੇ ਡਾਈਟ ਦੀ ਹੋਈ ਵੀ ਐਸੀ ਤੈਸੀ, ਡਾਈਟਿੰਗ ਸ਼ੁਰੂ ਕਰੀ ਸੀ, ਪੰਜ ਛੇ ਕਿਲੋ ਜਿਹੜਾ ਭਾਰ ਘਟਾਇਆ ਸੀਗਾ ਉਹ ਦੁਬਾਰਾ ਫੇਰ ਵੱਧ ਗਿਆ ਹੋਣਾ। ਤੇ ਹੁਣ ਨਵੇਂ ਸਾਲ 'ਚ ਸ਼ੁਰੂ ਕਰਾਂਗੇ, ਆ ਦੋ ਦਿਨ ਰੱਜ ਕੇ ਖਾ ਲਈਏ ਹੁਣ। ਤੇ ਚਲੋ ਠੀਕ ਹੈ, ਮਿਲਦੇ ਆ ਤੁਹਾਨੂੰ ਫੇਰ ਜੇ ਹੋਰ ਕੋਈ ਕਲਿੱਪ ਬਣਾਈ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੋਲ ਗੱਪੇ ਖਾਣ, ਦਹੀਂ ਭੱਲੇ ਅਤੇ ਸਾਡਾ ਵੀਰ ਮਹੇਸ਼ ਚਾਟ ਭੰਡਾਰ। ਉੱਥੇ ਉਰੇ ਖਾਉਂਗੇ ਅਸੀਂ ਹੁਣ ਗੋਲ ਗੱਪੇ। ਆਇਓ ਤੁਹਾਨੂੰ ਦਿਖਾਈਏ ਵੀ ਅਸੀਂ ਕਿਵੇਂ ਖਾਂਦੇ ਹਾਂ ਗੋਲ ਗੱਪੇ।
ਲੋ ਜੀ, ਫਾਸਟ ਫੂਡ ਖਾਣ ਤੋਂ ਬਾਅਦ ਹੁਣ ਥੋੜ੍ਹਾ ਜਿਹਾ ਗਲਾ ਖਰਾਬ ਸੀ ਮੇਰਾ, ਗਲਾ ਗੋਲ ਗੱਪਿਆਂ ਦਾ ਪਾਣੀ ਪੀ ਕੇ ਹੀ ਠੀਕ ਹੁੰਦਾ। ਤੇ ਹੁਣ ਆਏ ਆਪਾਂ, ਇਹ ਮਹੇਸ਼ ਸਾਡੇ ਉਰੇ ਫੇਮਸ ਹੈ ਗੋਲ ਗੱਪਿਆਂ ਵਾਲਾ, ਤੇ ਇਹਦੇ ਕੋਲ ਖਾਂਦੇ ਆ ਗੋਲ ਗੱਪੇ ਤੇ ਆਪਣਾ ਗਲਾ ਕਰਦੇ ਆ ਠੀਕ। ਸਵੇਰ ਤੱਕ ਗਲਾ ਐਨ ਪੂਰਾ ਤਰ ਹੋ ਜਾਣਾ, ਪੂਰਾ ਠੀਕ ਹੋ ਜਾਣਾ।
ਇਹ ਬੈ ਅੱਗੇ ਵੈਦ ਹੈ ਇਹ।
ਹਾਂਜੀ, ਕੀ ਕਹਿੰਦੇ ਹੋ?
ਇਹ ਵੈਦ ਹੈ ਜੀ, ਵੈਦ ਗੋ ਗਲੇ ਦਾ ਵੈਦ।
ਵੈਦ ਵੈਦ ਹੈ ਜੀ ਸਾਡੇ ਗਲੇ ਦਾ ਵੈਦ ਹੈ ਜੀ ਸਾਡੇ। ਤੇ ਹੁਣ ਖਾਂਦੇ ਆ ਗੋਲ ਗੱਪੇ ਬਾਈ। ਬਾਬੇ ਇੱਕ ਨੰਬਰ ਗੋਲ ਗੱਪੇ, ਮਹੇਸ਼ ਚਾਟ ਭੰਡਾਰ।
ਲੋ ਜੀ, ਗੋਲ ਗੱਪੇ ਖਾ ਕੇ ਆਪਾਂ ਪਹੁੰਚ ਗਏ ਹਾਂ ਘਰੇ। ਹੋਪ ਕਰਦੇ ਹਾਂ ਇਹ ਛੋਟਾ ਜਿਹਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵਧੀਆ ਕਮੈਂਟ ਵੀ ਕਰ ਦਿਓ। ਤੁਹਾਡੇ ਲਈ ਅੱਗੇ ਵਧੀਆ ਵਧੀਆ ਵਲੌਗ ਲੈ ਕੇ ਆਉਂਦੇ ਰਵਾਂਗੇ। ਹਜੇ ਤਾਂ ਫਿਲਹਾਲ ਠੀਕ ਹੀ ਹੈ ਤੇ ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ। ਤਦ ਤੱਕ ਬਾਏ, ਰੱਬ ਰਾਖਾ।